ਰਾਧਾ, ਜੋ ਕਿ ਨਵੀਂ ਵਿਆਹੀ ਸੀ, ਪਰ ਉਹਦਾ ਸਹੁਰਾ ਪਰਿਵਾਰ ਉਹਨੂੰ ਚੰਗਾ ਨਹੀਂ ਸੀ ਸਮਝਦਾ, ਕਿਉਂਕਿ ਉਹਦੇ ਮੁੰਡੇ ਨੇ ਲਵ ਮੈਰਿਜ ਕੀਤੀ ਸੀ।
ਹਾਂਜੀ, ਸੁਣਦੇ ਹੋ? ਆ ਵੇਖਿਓ, ਅੱਜ ਮੈਂ ਰਾਧਾ ਨੂੰ ਕਿਵੇਂ ਸਿੱਧਿਆਂ ਕਰਦੀ।
ਨੀ ਮੇਰੀ ਗੱਲ ਸੁਣ, ਕੰਮ ਕਾਰ ਕਰ ਲੈ ਕਿ ਸਾਰਾ ਦਿਨ ਵਿਹਲੀ ਰਹਿਣਾ ਈ ਤੂੰ?
ਕੁੜੀਏ, ਜਿਸ ਤਰ੍ਹਾਂ ਤੇਰੀ ਸੱਸ ਕਹਿੰਦੀ ਆ ਨਾ, ਉਸ ਤਰ੍ਹਾਂ ਹੀ ਕਰਿਆ ਕਰ। ਕੰਮ ਕਾਰ ਵੱਲ ਧਿਆਨ ਦੇ, ਸਮਝੀ ਮੇਰੀ ਗੱਲ ਨੂੰ?
ਇੰਨੇ ਨੂੰ ਤਿੰਨਾਂ ਨੇ ਵੇਖਿਆ, ਪਿੰਡ ਦੇ ਲੋਕੀ ਇਹਨਾਂ ਘਰੇ ਰੋਟੀ ਖਾਣ ਵਾਸਤੇ ਤੁਰੇ ਆਉਂਦੇ ਆ। ਸੁਣਦੇ ਹੋ, ਹੁਣ ਅਸੀਂ ਕੀ ਕਰੀਏ? ਮੈਨੂੰ ਤੇ ਟੈਨਸ਼ਨ ਪੈ ਗਈ। ਮੰਮੀ, ਮੇਰੇ ਹੁੰਦਿਆਂ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਸਾਰਿਆਂ ਨੂੰ ਰੋਟੀ ਮੈਂ ਖਿਲਾਵਾਂਗੀ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਇੰਨੇ ਨੂੰ ਰੇਖਾ ਬੜੇ ਪਿਆਰ ਦੇ ਨਾਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਨਾਲ ਲੱਸੀ ਬੜੇ ਪਿਆਰ ਦੇ ਨਾਲ ਤਿਆਰ ਕਰਨ ਲੱਗ ਪਈ। ਸਾਰਿਆਂ ਨੇ ਉਹਦੇ ਖਾਣੇ ਦੀ ਬੜੀ ਤਾਰੀਫ ਕੀਤੀ। ਇਹ ਸੁਣ ਕੇ ਉਹਦਾ ਸਹੁਰਾ ਬੜਾ ਹੀ ਖੁਸ਼ ਹੋਇਆ। ਸੱਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹਨੇ ਆਪਣੇ ਮੁੰਡੇ ਨੂੰ ਘੁੱਟ ਕੇ ਗਲੇ ਨਾਲ ਲਾਇਆ ਤੇ ਉਹਦਾ ਸ਼ੁਕਰੀਆ ਕੀਤਾ ਇਹੋ ਜਿਹੀ ਨੂੰਹ ਲਿਆਉਣ ਦੇ ਵਿੱਚ। ਨੂੰਹ ਦੀ ਸਮਝਦਾਰੀ ਨਾਲ ਸੱਸ ਦੀ ਤੇ ਸਹੁਰੇ ਦੀ ਇੱਜ਼ਤ ਬਣ ਗਈ।